ਰਿਸ਼ਵਤਖੋਰੀ ਦੇ ਮਾਮਲੇ 'ਚ ਗ੍ਰਿਫਤਾਰ ਕੀਤੇ ਗਏ ਪੰਜਾਬ ਪੁਲਿਸ ਦੇ ਸਾਬਕਾ DIG ਹਰਚਰਨ ਸਿੰਘ ਭੁੱਲਰ ਦੀਆਂ ਮੁਸ਼ਕਲਾਂ ਵਧਦੀਆਂ ਦਿਖਾਈ ਦੇ ਰਹੀਆਂ ਨੇ। ਸੀਬੀਆਈ ਨੇ ਹਰਚਰਨ ਭੁੱਲਰ ਖਿਲਾਫ ਆਮਦਨ ਤੋਂ ਵੱਧ ਜਾਇਦਾਦ ਦੇ ਦੋਸ਼ ਵਿੱਚ ਇੱਕ ਹੋਰ ਕੇਸ ਦਰਜ ਕੀਤਾ ਹੈ। DIG ਭੁੱਲਰ ਨੂੰ 16 ਅਕਤੂਬਰ ਨੂੰ ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਤੇ ਇਸ ਸਮੇਂ ਉਹ ਚੰਡੀਗੜ੍ਹ ਦੀ ਮਾਡਲ ਬੁੜੈਲ ਜੇਲ੍ਹ 'ਚ ਬੰਦ ਹੈ। ਭ੍ਰਿਸ਼ਟਾਚਾਰ ਦੇ ਮਾਮਲੇ ਤੋਂ ਇਲਾਵਾ ਇਹ ਸਾਬਕਾ DIG ਭੁੱਲਰ ਖਿਲਾਫ ਦਰਜ ਕੀਤਾ ਗਿਆ ਦੂਜਾ ਕੇਸ ਦੱਸਿਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਸਾਬਕਾ DIG ਹਰਚਰਨ ਸਿੰਘ ਭੁੱਲਰ ਨਾਲ ਸੰਬੰਧਿਤ ਰਿਸ਼ਵਤ ਮਾਮਲੇ ਦੇ ਵਿੱਚ ਗ੍ਰਿਫਤਾਰ ਵਿਚੋਲੇ ਕ੍ਰਿਸ਼ਨੂ ਸ਼ਾਰਦਾ ਨੂੰ ਵਿਸ਼ੇਸ਼ ਸੀਬੀਆਈ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਨੂੰ 9 ਦਿਨਾਂ ਦੇ ਰਿਮਾਂਡ ਤੇ ਭੇਜ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ ਨੂੰ ਸੰਬੋਧਨ ਕਰਦਿਆਂ ਕੱਲ ਸੀਐਮ ਭਗਵੰਤ ਮਾਨ ਨੇ ਵੀ ਵੱਡਾ ਬਿਆਨ ਦਿੱਤਾ ਹੈ। ਸਿੱਧੇ ਤੌਰ ਤੇ ਉਹਨਾਂ ਨੇ ਭ੍ਰਿਸ਼ਟਾਚਾਰੀਆਂ ਨੂੰ, ਰਿਸ਼ਵਤਖੋਰੀਆਂ ਨੂੰ ਸਖਤ ਲਹਿਜੇ ਦੇ ਵਿੱਚ ਚੇਤਾਵਨੀ ਦਿੱਤੀ ਹੈ। ਉਹਨਾਂ ਦਾ ਇਸ ਕਹਿਣਾ ਸੀ ਕਿ ਭ੍ਰਿਸ਼ਟਾਚਾਰ ਕਰਨ ਵਾਲੇ ਕਿਸੇ ਨੂੰ ਵੀ ਬਖਸ਼ਾਂਗੇ ਨਹੀਂ। ਇਸੇ ਦੇ ਨਾਲ ਹੀ DIG ਭੁੱਲਰ ਨੂੰ ਲੈ ਕੇ ਸੀਐਮ ਭਗਵੰਤ ਮਾਨ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਹੁਣ ਉਹ ਪਹਿਲਾਂ ਵਾਲੀ ਇਮੇਜ ਨਹੀਂ ਰਹੀ। ਹੁਣ ਪੁਲਿਸ ਦੀ ਇਮੇਜ ਜਿਹੜੀ ਅੱਛੀ ਵਧੀਆ। ਚਲੋ ਵਿੱਚੋਂ ਇੱਕ ਅੱਧਾ ਤਾਂ ਇਦਾਂ ਦਾ ਵੀ ਘਟਨਾ ਹੋ ਜਾਂਦੀ ਹੈ ਜਿਹੜੀ ਸਾਰੇ ਪੁਲਿਸ ਨੂੰ ਹੀ ਬਦਨਾਮੀ ਝੱਲਣੀ ਪੈ ਜਾਂਦੀ ਹੈ। ਉਹਦਾ ਕੀ ਕਰ ਸਕਦੇ ਹਾਂ? ਉਹ ਤਾਂ ਹੁਣ ਹਰੇਕ ਫੀਲਡ 'ਚ ਹੀ ਹੈਗੇ ਨੇ ਜਿਨ੍ਹਾਂ ਨੂੰ ਕਦੇ ਰੱਜ ਨਹੀਂ ਆਉਣਾ ਜਾਂ ਨੀਤਾਂ ਨਹੀਂ ਜਿਨ੍ਹਾਂ ਦੀਆਂ ਭਰ ਸਕਦੇ। ਸਿਆਣੇ ਕਹਿੰਦੇ ਆ, ਢਿੱਡ ਦਾ ਭੁੱਖਾ ਰੱਜ ਜਾਂਦਾ, ਨੀਤ ਦਾ ਭੁੱਖਾ ਨਹੀਂ ਰੱਜਦਾ। ਉਹ ਤਾਂ ਜਿੰਨੇ ਮਰਜ਼ੀ ਤੁਸੀਂ ਟੈਚੀ ਭਰ ਲਓ, ਜਿੰਨੇ ਮਰਜ਼ੀ ਉਹ ਕਰ ਲਓ, ਉਹ ਤਾਂ ਮਤਲਬ ਲਕਸ਼ਮੀ ਮਾਤਾ ਨੂੰ ਕੈਦ ਕਰਨ ਵਾਲੀ ਗੱਲ ਹੀ ਹੈ। ਤੇ ਉਹ ਕੈਦ ਕਰਕੇ ਜਾਓਗੇ ਕਿੱਥੇ ਫਿਰ? ਆਪਣੇ ਤੋਂ ਪਹਿਲਾਂ ਵਾਲੇ ਵੀ ਤੁਰ ਗਏ, ਬੜੇ ਬੜੇ ਸਿਕੰਦਰ ਤੁਰ ਗਏ ਦੁਨੀਆ ਜਿੱਤਣ ਵਾਲੇ, ਆਪਾਂ ਵੀ ਤੁਰ ਜਾਣਾ ਹੈ। ਬਸ ਇਹ ਹੈ ਵੀ ਚੰਗੇ ਕੰਮ ਕਰ ਜਾਓਗੇ, ਚਾਰ ਬੰਦੇ ਯਾਦ ਰੱਖ ਲੈਣਗੇ, ਨਹੀਂ ਕਰੋਗੇ ਤਾਂ ਉਹਨਾਂ ਦੀ ਲਿਸਟ 'ਚ ਨਾਮ ਆ ਜਾਊਗਾ। ਭਾਈ ਕਈ ਐਦਾਂ ਦੇ ਅਫਸਰ ਵੀ ਹੈਗੇ ਨੇ ਜਿਨ੍ਹਾਂ ਦੀ ਬਦਲੀ ਹੋ ਜੇ, ਕਿਉਂਕਿ ਐਦਾਂ ਦੇ ਅਫਸਰ ਨੂੰ ਹਰੇਕ ਜ਼ਿਲ੍ਹੇ ਵਾਲੇ ਮੰਗਦੇ, ਸਾਨੂੰ ਦੇ ਦਿਓ, ਸਾਨੂੰ ਦੇ ਦਿਓ। ਬਦਲੀ ਹੋ ਜੇ ਤਾਂ ਲੋਕ ਇਤਰਾਜ਼ ਕਰਦੇ ਆ, ਧਰਨਾ ਦਿੰਦੇ ਆ ਲੋਕ ਵੀ ਯਾਰ ਨਹੀਂ, ਇਦਾਂ ਦਾ ਵਧੀਆ ਅਫਸਰ ਨਹੀਂ ਬਦਲਣਾ ਚਾਹੀਦਾ ਸੀ। ਤੇ ਕਈਆਂ ਦੀ ਬਦਲੀ ਹੋਣ ਤੇ ਅਖੰਡ ਪਾਠ ਖੁਲ੍ਹਾਉਂਦੇ ਵੀ ਸ਼ੁਕਰ ਹੈ ਖਹਿੜਾ ਛੁੱਟਿਆ, ਇਹੋ ਜਿਹੇ ਵੀ ਹੈਗੇ ਨੇ। ਸੋ ਇਸ ਕਰਕੇ ਮੈਨੂੰ ਤਾਂ, ਕਿਉਂਕਿ ਮੈਂ ਬਹੁਤ ਥੱਲੋਂ ਗਰਾਊਂਡ 'ਚੋਂ ਆਇਆ, ਤਾਂ ਮੈਨੂੰ ਸਾਰਾ ਪਤਾ ਇਸ ਗੱਲ ਦਾ, ਤਾਂ ਕਰਕੇ ਮੈਨੂੰ ਫੈਸਲੇ ਲੈਣ 'ਚ ਵੀ ਸੌਖ ਰਹਿੰਦੀ ਹੈ ਕਿ ਗਰਾਊਂਡ ਲੈਵਲ ਦਾ ਜੇ ਪਤਾ ਹੋਵੇ ਫਿਰ ਕੋਈ ਦਿੱਕਤ ਨਹੀਂ ਹੁੰਦੀ। ਕਿਵੇਂ ਕਿਵੇਂ ਤੁਸੀਂ ਭਰਤੀ ਹੋਏ ਹੋ, ਕਿਵੇਂ ਉਹ ਤੋਂ ਬਾਅਦ ਮਿਹਨਤਾਂ ਕੀਤੀਆਂ ਨੇ, ਡਿਊਟੀਆਂ ਘਰਾਂ ਤੋਂ ਦੂਰ ਲੱਗੀਆਂ ਨੇ। ਤੁਹਾਡੀ ਤਾਂ ਡਿਊਟੀ ਦਾ ਵੀ ਕੋਈ ਟਾਈਮ ਨਹੀਂ ਹੈਗਾ। 15 ਅਗਸਤ ਨੂੰ, 26 ਜਨਵਰੀ ਨੂੰ, ਦੀਵਾਲੀ ਨੂੰ, ਦੁਸਹਿਰੇ ਨੂੰ ਆਮ ਲੋਕਾਂ ਨੂੰ ਛੁੱਟੀ ਹੁੰਦੀ ਹੈ, ਤੁਹਾਡੀ ਡਿਊਟੀ ਉਸ ਦਿਨ ਸਖਤ ਹੁੰਦੀ ਹੈ, ਉਸ ਦਿਨ ਹੋਰ ਜ਼ਿਆਦਾ ਸਖਤ ਡਿਊਟੀ ਹੁੰਦੀ ਹੈ। ਸੋ ਹੁਣ ਛੁੱਟੀ ਦਾ ਵੀ ਪ੍ਰਬੰਧ ਕੀਤਾ ਹੈ ਵੀ ਤੁਸੀਂ ਘਰੇ ਜਾ ਸਕੋ, ਬੱਚਿਆਂ ਨਾਲ ਬੈਠ ਸਕੋ, ਤਾਂ ਕਿ ਤੁਹਾਨੂੰ ਡਿਊਟੀ ਕਰਨ ਵੇਲੇ ਤੁਸੀਂ ਕਿਸੇ ਟੈਨਸ਼ਨ 'ਚ ਜਾਂ ਕਿਸੇ ਡਿਪਰੈਸ਼ਨ 'ਚ ਜਾਂ ਕਿਸੇ ਮਾਨਸਿਕ ਪ੍ਰੈਸ਼ਰ ਦੇ ਥੱਲੇ ਨਾ ਰਹੋ। ਫਿਰ ਉਹ ਡਿਸੀਜਨ ਮੇਕਿੰਗ 'ਚ ਫਰਕ ਪੈ ਜਾਂਦਾ ਉਹਦੇ ਨਾਲ। ਜੇ ਤੁਸੀਂ ਕਿਸੇ ਪ੍ਰੈਸ਼ਰ 'ਚੋਂ ਜਾਂ ਤੁਹਾਡਾ ਧਿਆਨ ਕਿਤੇ ਹੋਰ ਹੈ ਤਾਂ ਉਹਦੇ ਨਾਲ ਡਿਸੀਜਨ ਮੇਕਿੰਗ ਜਿਹੜੀ ਹੈ ਉਹ 'ਤੇ ਫਰਕ ਪੈ ਜਾਂਦਾ।